ਗੁਰਦਾਸਪੁਰ ਪੁਲਿਸ ਦੇ ਗਲਤ ਅਨਸਰਾਂ ਖਿਲਾਫ ਚਲਾਈ ਗਈ ਮੁਹਿੰਮ ਦੇ ਤਹਿਤ ਵੱਡੀ ਕਾਮਯਾਬੀ ਹਾਸਲ ਕਰਦੇ ਹੋਏ ਚਾਰ ਲੋਕਾਂ ਨੂੰ ਨਾਜਾਇਜ਼ ਅਸਲੇ ਅਤੇ ਹੈਰੋਇਨ ਸਮੇਤ ਕਾਬੂ ਕੀਤਾ। ਐਸਐਸਪੀ ਗੁਰਦਾਸਪੁਰ ਹਰਜੀਤ ਸਿੰਘ ਨੇ ਪ੍ਰੈਸ ਵਾਰਤਾ ਕਰਦੇ ਹੋਏ ਦੱਸਿਆ ਕਿ ਮੁਖਬਰ ਖਾਸ ਨੇ ਇਤਲਾਹ ਦਿੱਤੀ ਸੀ ਕਿ ਹਰੀਓਮ ਵਾਸੀ ਗੁਰਦਾਸਪੁਰ, ਜਾਨਵੀ ਪਤਨੀ ਅਤੇ ਅਰੁਣ ਕੁਮਾਰ ਅਤੇ ਲਲਿਤਾ ਪਤਨੀ ਪੱਪੂ ਸ਼ਰਮਾ ਵਾਸੀ ਇਸਲਾਮਾਬਾਦ ਮੁਹੱਲਾ ਗੁਰਦਾਸਪੁਰ, ਜੋ ਕਿ ਇੱਕ ਮੋਪੜ ਮੈਸਟਰੋ ਬਿਨਾਂ ਨੰਬਰੀ ਤੇ ਸਵਾਰ ਹਨ, ਜਿਨ੍ਹਾਂ ਦੇ ਕੋਲ ਨਾਜਾਇਜ਼ ਅਸਲਾ ਅਤੇ ਨਸ਼ੀਲਾ ਪਦਾਰਥ ਹੈ, ਜਿਸ ਤੇ ਇੰਚਾਰਜ ਸੀਆਈਏ ਸਟਾਫ ਸਮੇਤ ਸਾਥੀ ਕਰਮਚਾਰੀਆਂ ਨੇ ਉਕਤ ਦੋਸ਼ੀਆਂ ਨੂੰ ਕਾਬੂ ਕੀਤਾ ਅਤੇ ਦੌਰਾਨੇ ਤਲਾਸ਼ੀ ਲਈ ਅਤੇ ਉਹਨਾਂ ਦੇ ਕਬਜ਼ਿਆਂ ਦੇ ਵਿੱਚੋਂ ਪੰਦਰਾਂ ਗ੍ਰਾਮ ਹੈਰੋਇਨ, ਸਤਾਰਾਂ ਹਜ਼ਾਰ ਰੁਪਏ ਡਰੱਗਸ ਮਨੀ ਅਤੇ ਇੱਕ ਦੇਸੀ ਕੱਟਾ, ਤਿੰਨ ਸੌ ਪੰਦਰਾਂ ਬੋਰ ਸਮੇਤ ਚਾਰ ਰੌਂਦ, ਇੱਕ ਰਿਵਾਲਵਰ ਅਠੱਤੀ ਬੋਰ ਸਮੇਤ ਦੋ ਰੌਂਦ ਬਰਾਮਦ ਕੀਤੇ। ਉਕਤ ਦੋਸ਼ੀਆਂ ਦੇ ਖਿਲਾਫ ਮੁਕੱਦਮਾ ਦਰਜ ਕਰ ਲਿਆ ਗਿਆ ਹੈ, ਜੋ ਬਾਅਦ ਵਿੱਚ ਇਹਨਾਂ ਦੀ ਪੁੱਛਗਿੱਛ ਤੋਂ ਪੰਕਜ ਦੱਤਾ ਉਰਫ ਸਿੱਲੂ ਵਾਸੀ ਨਜ਼ਦੀਕ ਗੀਤਾ ਭਵਨ ਮੰਦਿਰ ਗੁਰਦਾਸਪੁਰ ਨੂੰ ਕਾਬੂ ਕੀਤਾ ਗਿਆ। ਉਹਨਾਂ ਦੇ ਕੋਲੋਂ ਵੀ ਦੋ ਪਿਸਟਲ ਬੱਤੀ ਬੋਰ, ਚਾਰ ਮੈਗਜ਼ੀਨ, ਦੋ ਬੋਰ, ਦੋ ਰੌਂਦ ਜਿੰਦਾ ਬੱਤੀ ਬੋਰ ਅਤੇ ਚਾਰ ਖੋਲ ਬੱਤੀ ਬੋਰ ਦੇ ਬਰਾਮਦ ਕੀਤੇ ਨੇ। ਦੋਸ਼ੀਆਂ ਨੇ ਦੱਸਿਆ ਕਿ ਉਹਨਾਂ ਦੇ ਸੰਬੰਧ ਸੋਨੂ ਪੁੱਤਰ ਰਾਜਕੁਮਾਰ ਚੌਧਰੀ ਵਾਸੀ ਪਟਨਾ ਹਾਲ ਵਾਸੀ ਮੁਹੱਲਾ ਇਸਲਾਮਾਬਾਦ ਦੇ ਨਾਲ ਹਨ, ਜੋ ਕਿ ਇਸ ਸਮੇਂ ਪਠਾਨਕੋਟ ਵਿਖੇ ਜੁਰਮ ਚਾਰ ਸੌ ਵੀਹ ਦੇ ਮੁਕੱਦਮੇ ਦੇ ਵਿੱਚ ਜੇਲ੍ਹ ਵਿੱਚ ਬੰਦ ਹੈ। ਇਹ ਸਾਰੇ ਹਥਿਆਰ ਉਹਨਾਂ ਦੇ ਵੱਲੋਂ ਸੋਨੂ ਵਾਸੀ ਪਟਨਾ ਬਿਹਾਰ ਦੇ ਨਾਲ ਜਾ ਕੇ ਪਟਨਾ ਤੋਂ ਲਿਆਏ ਜਾਂਦੇ ਨੇ। ਇਸ ਦੇ ਨਾਲ ਹੀ ਦੋਸ਼ੀਆਂ ਦਾ ਰਿਮਾਂਡ ਹਾਸਲ ਕਰਕੇ ਹੋਰ ਵੀ ਪੁੱਛਗਿੱਛ ਕੀਤੀ ਜਾਵੇਗੀ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਖੁਲਾਸੇ ਹੋਣ ਦੀ ਉਮੀਦ ਦੱਸੀ ਜਾ ਰਹੀ ਹੈ।
ਅੱਜ ਕਿਸ ਸੰਬੰਧੀ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ ਜੀ, ਕੀ ਕਹਿਣਾ ਜੀ ਅੱਜ?
ਇਹ ਇੱਕ ਸੌ ਸਤਾਰਾਂ ਨੰਬਰ ਮੁਕੱਦਮਾ ਜਿਹੜਾ ਹੈਗਾ ਸੀ ਆਈ ਏ ਦੀ ਟੀਮ ਨੇ ਸਿਟੀ ਥਾਣੇ ਦੇ ਵਿੱਚ ਦਰਜ ਕੀਤਾ, ਸਿਟੀ ਗੁਰਦਾਸਪੁਰ ਥਾਣੇ ਦੇ ਵਿੱਚ। ਇਹਦੇ ਇਸ ਮੁਕੱਦਮੇ ਦੇ ਵਿੱਚ ਉਹਨਾਂ ਨੂੰ ਅ, ਪੰਜ ਮੁਜਰਮ ਜਿਹੜੇ ਹੈਗੇ, ਉਹਨਾਂ ਦੀ ਉਹਨਾਂ ਨੇ ਪਛਾਣ ਕੀਤੀ ਤੇ ਚਾਰ ਨੂੰ ਉਹਨਾਂ ਨੇ ਗ੍ਰਿਫਤਾਰ ਕੀਤਾ, ਜਿਨ੍ਹਾਂ ਦੇ ਵਿੱਚ ਹਰੀਓਮ ਨਾਮ ਦਾ ਵਿਅਕਤੀ ਤੇ ਪੰਕਜ ਦੱਤਾ ਨਾਮ ਦਾ ਵਿਅਕਤੀ, ਜੋ ਦੋ ਵਿਅਕਤੀ ਨੇ ਜਿਨ੍ਹਾਂ ਨੇ ਕਿ ਚਾਰ ਅ, ਅ, ਅਸਲੇ, ਇੱਕ ਦੇਸੀ ਰਿਵਾਲਵਰ, ਇੱਕ ਦੇਸੀ ਕੱਟਾ ਤੇ ਦੋ ਪਿਸਟਲ ਜਿਹੜੇ ਹੈਗੇ ਬਿਹਾਰ ਦੇ ਵਿੱਚ ਪਟਨਾ ਦੇ ਲਾਗਿਓਂ ਇੱਥੇ ਲੈ ਕੇ ਆਏ ਸਨ ਪੰਦਰਾਂ ਵੀਹ ਦਿਨ ਪਹਿਲਾਂ, ਤੇ ਉਹਨਾਂ ਦਾ ਅ, ਇਹਦੇ ਨਾਲ ਕੁਝ ਵਾਰਦਾਤ ਨੂੰ ਅੰਜਾਮ ਦੇਣ ਦਾ ਜਿਹੜਾ ਪਲਾਨ ਸੀਗਾ, ਉਹਨੂੰ ਸੀ ਆਈ ਏ ਦੀ ਟੀਮ ਨੇ ਜਿਹੜਾ ਹੈਗਾ ਬੇਨਕਾਬ ਕੀਤਾ ਹੈਗਾ। ਔਰ ਇਹਦੇ ਵਿੱਚ ਅ, ਦੋ ਅ, ਅ, ਜਿਹੜੇ ਉਹਨਾਂ ਦੇ ਸਾਥੀ ਸੀਗੇ, ਉਹਨਾਂ ਨੂੰ ਵੀ ਸੀ ਆਈ ਏ ਦੀ ਟੀਮ ਨੇ ਗ੍ਰਿਫਤਾਰ ਕੀਤਾ। ਇਹ ਚਾਰ ਦੋਸ਼ੀਆਂ ਨੂੰ, ਜਿਨ੍ਹਾਂ ਦੇ ਨਾਮ ਹਰੀਓਮ, ਜਾਹਨਵੀ, ਲਲਿਤਾ ਤੇ ਪੰਕਜ ਦੱਤਾ ਏਲੀਅਸ ਸ਼ੀਲੂ ਹੈ, ਅ, ਇਹਨਾਂ ਨੂੰ ਹੁਣ ਦੋ ਦਿਨ ਦੇ ਰਿਮਾਂਡ ਤੇ ਜਿਹੜਾ ਹੈਗਾ ਹੋਰ ਪੁੱਛਗਿੱਛ ਵਾਸਤੇ ਸੀ ਆਈ ਏ ਨੇ ਲਿਆ।
ਸਰ, ਜਿਸ ਤਰ੍ਹਾਂ ਛੇ ਜੂਨ ਆ ਰਹੀ ਆ, ਲੱਗਦਾ ਵੀ ਛੇ ਜੂਨ ਨੂੰ ਘਟਨਾ ਕੋਈ ਦੇਣ ਵਾਸਤੇ ਫਿਰਾਕ ਚ ਹੈਗੀ ਸੀ ਬੰਦੇ?
ਉਹਦੇ ਵਾਸਤੇ ਕੋਈ।
ਅ, ਨਹੀਂ, ਇਹ ਇਹਦੇ ਨਾਲ ਇਹਨਾਂ ਦਾ ਕੋਈ ਅ, ਜੋ ਹਲੇ ਤੱਕ ਹੈ ਤਾਲੁਕ ਨਹੀਂ ਮਿਲਿਆ। ਜੋ ਇਹ ਇਹ ਜਿਹੜੇ ਵਿਅਕਤੀ ਨੇ, ਇਹ ਅ, ਠੱਗੀ ਤੇ ਚੋਰੀ ਤੇ ਖੋਹ ਨਾਲ ਜਿਹੜੇ ਹੈਗੇ ਰਿਲੇਟਡ ਪਾਏ ਗਏ ਆ, ਹਲੇ ਤੱਕ ਦੀ ਜਿਹੜੀ ਪੁੱਛਗਿੱਛ ਆਈ ਹੈ। ਤੇ ਇਹਦੇ ਵਿੱਚ ਮੈਂ ਲੋਕਾਂ ਨੂੰ ਇਹ ਵੀ ਦੱਸਣਾ ਚਾਹੂੰਗਾ ਕਿ ਜਿਹੜੇ ਇਹ ਦੋਸ਼ੀ ਨੇ, ਇਹ ਬਾਹਰਲੀ ਸਟੇਟ ਤੋਂ ਇੱਥੇ ਆ ਕੇ ਤੇ ਕਿਰਾਏ ਦੇ ਮਕਾਨ ਦੇ ਵਿੱਚ ਰਹਿ ਰਹੇ ਸੀਗੇ। ਤੇ ਮੈਂ ਜਿਹੜੇ ਗੁਰਦਾਸਪੁਰ ਸ਼ਹਿਰ ਦੇ ਜਿਹੜੇ ਨਿਵਾਸੀ ਨੇ, ਉਹਨਾਂ ਨੂੰ ਇਹ ਵੀ ਸੰਦੇਸ਼ ਦੇਣਾ ਚਾਹੂੰਗਾ ਕਿ ਜਦੋਂ ਵੀ ਕੋਈ ਕਿਰਾਏਦਾਰ ਉਹ ਆਪਣੇ ਮਕਾਨ ਦੇ ਵਿੱਚ ਰੱਖਦੇ ਨੇ ਤਾਂ ਪੁਲਿਸ ਨੂੰ ਉਹਦੇ ਸਬੰਧ ਦੇ ਵਿੱਚ ਜ਼ਰੂਰ ਸੂਚਿਤ ਕੀਤਾ ਜਾਵੇ ਔਰ ਜਿਹੜਾ ਉਹਨਾਂ ਦੇ ਘਰ ਦੇ ਲਾਗੇ ਦਾ ਸਾਂਝ ਕੇਂਦਰ ਹੈਗਾ, ਉੱਥੇ ਤੁਸੀਂ ਐਪਲੀਕੇਸ਼ਨ ਦੇ ਕੇ ਆਪਣੇ ਕਿਰਾਏਦਾਰ ਜਾਂ ਨੌਕਰ ਦੀ ਪੁਲਿਸ ਵੈਰੀਫਿਕੇਸ਼ਨ ਜਿਹੜੀ ਹੈਗੀ ਉਹ ਕਰਵਾ ਸਕਦੇ ਹੋ। ਔਰ ਇਸ ਦੇ ਨਾਲ ਜਿਹੜਾ ਕੋਈ ਵੀ ਮਾੜਾ ਅਨਸਰ ਹੈ ਜਾਂ ਕੋਈ ਕ੍ਰਿਮੀਨਲ ਵਿਅਕਤੀ ਕਈ ਵਾਰ ਕਿਰਾਏ 'ਤੇ ਮਕਾਨ ਲੈ ਕੇ ਰਹਿਣ ਲੱਗ ਜਾਂਦਾ ਹੈ ਤੇ ਉਹ ਕੋਈ ਵੀ ਕ੍ਰਾਈਮ ਕਰਨ ਤੋਂ ਉਹ ਗੁਰੇਜ਼ ਕਰੇਗਾ ਜਾਂ ਉਹ ਉਹ ਸ਼ਹਿਰ ਜਿਹੜਾ ਹੈਗਾ ਉਹ ਬਦਲ ਲਏਗਾ।
ਸਰ, ਸ਼ਹਿਰ ਦੇ ਵਿੱਚ
ਸਰ, ਇੱਕ ਜਿਹੜਾ ਸੋਨੂ ਵਾਸੀ ਹੈਗਾ ਵਾ, ਸੋਨੂ ਵਾਸੀ ਜਿਹੜਾ ਹੈਗਾ ਪਟਨਾ ਦਾ, ਉਹਦਾ ਵਿੱਚ ਕੀ ਰੋਲ ਆ? ਉਹ ਹੀ ਸਮਗਲਿੰਗ ਲਿਆਉਂਦਾ ਸੀ, ਹਥਿਆਰ ਲਿਆਉਂਦਾ ਸੀ ਬਾਹਰੋਂ?
ਹਲੇ ਤੱਕ ਇਹ ਤਫਤੀਸ਼ 'ਚ ਆਇਆ ਕਿ ਸੋਨੂੰ ਵੀ ਇਹਨਾਂ ਦਾ ਸਾਥੀ ਸੀਗਾ, ਜਿਹੜਾ ਕਿ ਚਾਰ ਸੌ ਵੀਹ ਆਈ ਪੀ ਸੀ ਦਾ ਮੁਕੱਦਮਾ ਹੈਗਾ ਪਠਾਨਕੋਟ ਜ਼ਿਲ੍ਹੇ ਦੇ ਵਿੱਚ, ਉਹਦੇ ਵਿੱਚ ਅਰੈਸਟ ਹੋਇਆ ਹੋਇਆ ਔਰ ਉਹ ਇਹਨਾਂ ਦਾ ਮੇਨ ਜਿਹੜਾ ਹੈਗਾ ਸਾਥੀ ਜਿਹੜਾ ਹਾਲੇ ਤੱਕ ਫਿਗਰ ਹੋਇਆ ਹੈਗਾ, ਜਿਹੜਾ ਕਿ ਇਸ ਇਹਨਾਂ ਹਥਿਆਰਾਂ ਨੂੰ ਲਿਆਉਣ ਦੇ ਵਿੱਚ ਜਿਹਦਾ ਰੋਲ ਰਿਹਾ ਹੈਗਾ। ਇਸ ਤੋਂ ਇਲਾਵਾ ਇਹ ਜਿਹੜੇ ਵਿਅਕਤੀ ਨੇ, ਉਹਨਾਂ ਉਹਨਾਂ ਕੋਲੋਂ ਕੁਝ ਸਮਾਲ ਕੁਆਂਟਿਟੀ ਦੇ ਵਿੱਚ ਹੈਰੋਇਨ ਵੀ ਮਿਲੀ ਹੈ, ਜੋ ਕਿ ਇਹ ਇਹਨਾਂ ਦਾ ਇਰਾਦਾ ਇਹਨੂੰ ਵੇਚ ਕੇ ਤੇ ਹੋਰ ਪੈਸੇ ਕਮਾਉਣ ਦਾ ਸੀ।
ਮਤਲਬ ਇਹ ਮਹਿਲਾਵਾਂ ਦੇ ਜ਼ਰੀਏ ਵੇਚਦਾ ਸੀ ਸਮਾਨ?
ਹਲੇ ਇਹ ਚੀਜ਼ ਕਲੀਅਰ ਨਹੀਂ ਹੋਈ ਕਿ ਮਹਿਲਾਵਾਂ ਨੂੰ ਯੂਜ਼ ਕੀਤਾ ਜਾਂਦਾ ਸੀ ਉਹਦੇ ਵਿੱਚ, ਪਰ ਦੌਰਾਨੇ ਤਫਤੀਸ਼ ਇਹਨਾਂ ਦਾ ਉਹਨਾਂ ਦੇ ਨਾਲ ਪਾਏ ਜਾਣਾ ਇਹਨਾਂ ਨੂੰ ਦੋਸ਼ੀ ਬਣਾਉਂਦਾ।
ਅ, ਸਰ, ਸ਼ਹਿਰ ਦੇ ਵਿੱਚ ਵੀ ਕਾਫੀ ਜਿਹੜੇ ਆ ਬਾਹਰਲੀਆਂ ਸਟੇਟਾਂ ਤੋਂ ਜਾਂ ਯੂਪੀ ਬਿਹਾਰ ਤੋਂ ਆ ਕੇ ਅ, ਬਹੁਤ ਜ਼ਿਆਦਾ ਜਿਹੜੇ ਬਿਜ਼ਨਸਮੈਨ, ਜਿਹੜੇ ਦੁਕਾਨਦਾਰ ਕਿਰਾਏ ਤੇ ਲੈ ਕੇ ਕਰਦੇ ਪਏ ਆ, ਤੇ ਉਹਨਾਂ ਸੰਬੰਧੀ ਵੀ ਕਈ ਵਾਰੀ ਸੁਣਨ ਨੂੰ ਮਿਲਦਾ ਕਿ ਉਹਨਾਂ ਵੱਲੋਂ ਵੀ ਕੋਈ ਦਿੱਤੀ ਹੈਗੀ ਆ ਜਾਂਚ ਪੜਤਾਲ ਵਾਸਤੇ ਕਿਸੇ ਨੇ?
ਹਾਂਜੀ, ਉਹਦੇ ਵਿੱਚ ਐਸ ਐਚ ਓ ਸਿਟੀ ਗੁਰਦਾਸਪੁਰ ਨੂੰ ਮੇਰੇ ਦਫ਼ਤਰ ਵੱਲੋਂ ਹਦਾਇਤ ਕੀਤੀ ਗਈ ਹੈ। ਉਹਨਾਂ ਨੇ ਇੱਕ ਬਾਜ਼ਾਰ ਦੇ ਵਿੱਚ ਜਿੱਥੇ ਕਿ ਜ਼ਿਆਦਾ ਬਾਹਰਲੇ ਵਿਅਕਤੀਆਂ ਨੇ ਦੁਕਾਨਾਂ ਕਿਰਾਏ 'ਤੇ ਲਿੱਤੀਆਂ ਹੋਈਆਂ, ਉਹਨਾਂ ਦੀ ਪੁਲਿਸ ਵੈਰੀਫਿਕੇਸ਼ਨ ਇਹਨਾਂ ਤੋਂ ਇਹਨਾਂ ਵੱਲੋਂ ਆਪਣੇ ਤੌਰ 'ਤੇ ਕਰਵਾਈ ਜਾ ਰਹੀ ਹੈ। ਤੇ ਸ਼ਹਿਰ ਵਾਸੀਆਂ ਨੂੰ ਵੀ ਮੈਂ ਇਹ ਆਗ੍ਰਹਿ ਕਰੂੰਗਾ ਕਿ ਉਹ ਸਾਡੇ ਧਿਆਨ ਵਿੱਚ ਲਿਆਉਣ ਜਦੋਂ ਵੀ ਉਹ ਕਿਸੇ ਬਾਹਰਲੇ ਵਿਅਕਤੀ ਨੂੰ ਸ਼ੱਕੀ ਹਾਲਤ ਦੇ ਵਿੱਚ ਘੁੰਮਦਾ ਵੇਖਦੇ ਨੇ ਜਾਂ ਉਹਨਾਂ ਨੂੰ ਉਹ ਕਿਸੇ ਸ਼ੱਕੀ ਹਾਲਤ ਦੇ ਵਿੱਚ ਕੋਈ ਵਿਅਕਤੀ ਲੱਗਦਾ ਹੈ ਤਾਂ ਉਹ ਪੁਲਿਸ ਦੇ ਧਿਆਨ 'ਚ ਜ਼ਰੂਰ ਲਿਆਉਣ। ਜੀ।
ਗੁਰਦਾਸਪੁਰ ਤੋਂ ਲੱਕੀ ਦੀ ਰਿਪੋਰਟ, S M Z news.